ਇਹ ਸੁਮੂਚੀ ਪੰਚਾਇਤ ਠੱਕਰ ਸੰਦੂ ਦੀ ਇਕੱਤਰ ਹੋਈ ਆ ਅੱਜ ਜੋ ਕਾਦੀਆਂ ਦੇ ਵਿੱਚ ਅੱਗ ਲੱਗੀ 16 ਜਨਵਰੀ ਨੂੰ 25 ਉਹਦੇ ਸਬੰਧ ਚ ਇਕੱਠੀ ਹੋਈ ਆ ਉਸ ਦਿਨ ਵੀ ਅਸੀਂ ਸਵੇਰੇ ਗਏ ਸੀ ਐਸਐਚਓ ਸਾਹਿਬ ਨੂੰ ਮਿਲੇ ਸੀ ਉਹਨਾਂ ਨੂੰ ਕਿਹਾ ਸੀਗੇ ਜੋ ਬੰਦਾ ਤੁਸੀਂ ਇਲਜ਼ਾਮ ਲਗਾਇਆ ਕਿ ਲਖਵਿੰਦਰ ਸਿੰਘ ਨੇ ਅੱਗ ਲਗਾਈ ਹੈ ਇਹਨੇ ਬਿਲਕੁਲ ਨਹੀਂ ਲਗਾਈ ਅਸੀਂ ਇਹਨਾਂ ਦੀ ਸਾਰਿਆਂ ਦੀ ਇਹਦੀ ਸਾਦੀ ਭਰਦਿਆਂਗੇ ਪਰਿਵਾਰ ਇਸ ਤਰ੍ਹਾਂ ਦਾ ਨਹੀਂਗਾ ਇਸ ਰਾਤੀ ਕਦੀ ਵੀ ਨਹੀਂ ਇਹਨਾਂ ਨੇ ਕੀਤੀ ਕਦੀ ਵੀ ਸਰਾਤ ਇਹ ਖੁਦ ਪ੍ਰਸ਼ਾਸਨਿਕ ਅਧਿਕਾਰੀ ਰਹੇ ਇਹਨਾਂ ਦੇ ਪਰਿਵਾਰ ਦੇ ਵਿੱਚ ਹੁਣ ਵੀ ਹੈਗੇ ਆ ਐਸ ਐਚਓ ਕੁਲਵਿੰਦਰ ਸਿੰਘ ਨੂੰ ਅਸੀਂ ਬਹੁਤ ਦਫਾ ਮਿਲੇ ਉਹਨਾਂ ਨੇ ਕੋਈ ਇਨਸਾਫ ਨਹੀਂ ਦਿੱਤਾ ਬਾਅਦ ਵਿੱਚ ਅਸੀਂ ਬਟਾਲਾ ਕਪਤਾਨ ਸਾਹਿਬ ਨੂੰ ਵੀ ਮਿਲੇ ਆ ਉਹਨਾਂ ਨੇ ਵੀ ਅੱਗੇ ਇਹ ਕਹਤਾ ਕਿ ਤੁਹਾਡੀ ਦਰਖਾਸਤ ਜਿਹੜੀ ਅੱਗੇ ਮਾਰਕ ਕਰ ਦਿੱਤੀ ਗਈ ਹੈ ਲੇਕਿਨ ਹੋਇਆ ਕੁਝ ਨਹੀਂਗਾ ਜਦੋਂ ਇਹ ਅੱਗ ਲੱਗੀ ਉਸ ਤੋਂ ਬਾਅਦ ਦਬਾਅ ਪਾਉਣ ਵਾਸਤੇ ਲਖਵਿੰਦਰ ਸਿੰਘ ਦੀ ਧੀ ਜਵਾਈ ਨੂੰ ਵੀ ਇਹਨਾਂ ਨੇ ਉਹਦੇ ਤੇ ਵੀ ਪਰਚਾ ਕੀਤਾ ਫਿਰ ਇਹ ਮਾਨਜੋਗ ਅਦਾਲਤੋਂ ਜ਼ਮਾਨਤ ਲੈ ਕੇ ਲਖਵਿੰਦਰ ਸਿੰਘ ਨੇ ਬਾਹਰ ਆਇਆ ਇਹਨੂੰ ਵੀ ਫੜਨ ਦੀ ਕੋਸ਼ਿਸ਼ ਕੀਤੀ ਗਈ ਦਬਾ ਜਿਸ ਦਿਨ ਅਸੀਂ ਅੱਗ ਲੱਗੀ ਆ ਸਵੇਰੇ ਉਦੋਂ ਥਾਣੇ ਗਏ 6 ਵਜੇ ਉਹ ਪਾਰਟੀ ਨੂੰ ਅਸੀਂ ਕਿਹਾ ਕਿ ਤੁਹਾਡੀ ਅੱਗ ਲੱਗੀ ਆ ਤੇ ਤੁਸੀਂ ਅਸੀਂ ਇਹ ਸਬਤ ਕਰੋ ਅਸੀਂ ਤੁਹਾਡਾ ਹਰਜਾਨਾ ਭਰਦੇ ਆ ਉਹਨੇ ਹੁੰਦਿਆਂ ਹੀ ਇਹ ਗੱਲ ਕਹੀ ਆ ਕਿ ਸਾਡਾ ਫੈਸਲਾ ਤਾਂ ਆ ਵਾ ਇਹ ਦੁਕਾਨ ਤੋਂ ਬਾਹਰ ਹੋਵੇ ਮੈਂ ਉਹਨੂੰ ਕਿਹਾ ਭਾਈ ਸਾਹਿਬ ਜੇ ਅੱਗ ਤੁਹਾਡੀ ਲੱਗੀ ਆ ਨੁਕਸਾਨ ਤੁਹਾਡਾ ਹੋਇਆ ਤਾਂ ਤੁਸੀਂ ਲਖਵਿੰਦਰ ਸਾਹਿਬ ਕਹੋਗੇ ਇਹਨੇ ਅੱਗ ਲਾਈ ਆ ਤੇ ਅਸੀਂ ਤੁਹਾਡਾ ਨੁਕਸਾਨ ਭਰ ਦੇ। ਲੇਕਿਨ ਉਹ ਇਸ ਗੱਲ ਤੇ ਮਾਦਾ ਸੀ ਕਿ ਇਹ ਦੁਕਾਨ ਖਾਲੀ ਕਰੇ ਫਿਰ ਸਾਡਾ ਫੈਸਲਾ। ਜਿਹੜਾ ਕਿ ਕਹਿ ਰਹੇ ਕਿ ਕਰੋੜਾਂ ਦਾ ਨੁਕਸਾਨ ਹੋਇਆ ਉਹ ਉਸੇ ਟਾਈਮ ਭੁੱਲ ਗਏ। ਲੇਕਿਨ ਇਹ ਸਾਫ-ਸਾਫ ਸਾਜ਼ਿਸ਼ ਆ। ਅੱਜ ਤੱਕ ਵੀ ਪੁਲਿਸ ਇਹ ਜਿਹੜੀ ਆ ਸਾਬਤ ਨਹੀਂ ਕਰ ਸਕੀ ਕਿ ਅੱਗ ਲਖਵਿੰਦਰ ਸਿੰਘ ਨੇ ਲਾਈ। ਉਹ ਕਦੀ ਵੀ ਇਸ ਤਰ੍ਹਾਂ ਨਹੀਂ ਕਰ ਸਕਦਾ। ਹੁਣ ਵੀ ਹਸਪੀਟਲ ਦੇ ਵਿੱਚ ਆ ਕਾਦੀਆਂ ਜਾਂਦੇ ਆ ਉਹਨਾਂ ਰਸਤੇ ਵਿੱਚ ਸਰਤਨ ਲਗਨੀਆਂ ਪਤਾ ਨਹੀਂ ਕਿਸ ਤਰ੍ਹਾਂ ਲਗੀਆਂ ਰਸਤੇ 'ਚ ਪਿਆ ਮਿਲਿਆ ਸਾਨੂੰ ਤੇ ਆਪਣੀ ਲਾਈਫ ਦੇ ਨਾਲ ਜੂਝ ਰਿਹਾ ਜਰਦਸਪੁਰ ਦੇ ਵਿੱਚ ਬਹੁਤ ਹੀ ਹਾਲਤਾਂ ਦੀ ਨਾਜ਼ੁਕ ਆ ਪਰਿਵਾਰ ਵੀ ਬਹੁਤ ਹੀ ਗਰੀਬ ਆ ਅਸੀਂ ਪ੍ਰਸ਼ਾਸਨ ਤੋਂ ਇਹ ਦਰਖਾਸਤ ਕਰਦੇ ਆਂ ਕਿ ਇਹਦੇ ਨਾਲ ਇਨਸਾਫ ਜਿਹੜਾ ਕੀਤਾ ਜਾਵੇ ਔਰ ਮਾਨਯੋਗ ਅਦਾਲਤ ਦਾ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਇਹਨਾਂ ਨੂੰ ਬੇਲ ਦਿੱਤੀ ਹੈ ਮੇਰਾ ਪਿੰਡ ਹੈ ਠੱਕਰ ਸੰਧੂ ਮੇਰਾ ਨਾਮ ਬਜਿੰਦਰ ਕੌਰ ਮੇਰ ਘਰ ਵਾਲੇ ਦੀ ਧੰਨਵਾ ਸਾਡੀ 40 50 ਸਾਲ ਤੋਂ ਸਾਡੀ ਦੁਕਾਨ ਹੀ ਕਰਦੀਆਂ ਉਹਨਾਂ ਨੇ ਝੂਠ ਸਾਡੇ ਤੇ ਪਰਚਾ ਕਟਵਾ ਕੇ ਅੱਗ ਲੱਗੀ ਉਹਨਾਂ ਦੀ ਦੁਕਾਨ ਨੂੰ ਸਾਡੀ ਅੱਗ ਠੀਕ ਸਾਡੀ ਦੁਕਾਨ ਠੀਕ ਹੀ ਤੇ ਉਹਨਾਂ ਨੇ ਸਾਡੇ ਤੇ ਝੂਠਾ ਪਰਚਾ ਕਰਵਾ ਕੇ ਦੁਕਾਨ ਖਾਲੀ ਕਰਾਉਣ ਮਾਰਿਆ ਝੂਠਾ ਪਰਚਾ ਕਰਵਾ ਕੇ ਮੇਰੀ ਬੇਟੀ ਤੇ ਕਰਵਾਇਆ ਉਹਦਾ ਮੁੰਡਾ ਹਸਪਤਾਲ ਦਾਖਲ ਹੀ ਉੱਥੇ ਵੀ ਪਰਚਾ ਕਰਵਾਇਆ ਅਹੀਂ ਉਹ ਜਮਾਨਤ ਕਰਵਾਈ ਚਲੋ ਵਕੀਲਾ ਕੋਲ ਜਾਣ ਦੇ ਹੀ ਮੁੜ ਕੇ ਉਹਨਾਂ ਨੇ ਮਿਲੀ ਭੁਗਤ ਨਾਲ ਜਿਹੜੇ ਪੁਲਸਵਾ ਕਰਦੀਆਂ ਦੀ ਉਹਨਾਂ ਨੇ ਵੀ ਨਾਲ ਰੜ ਕੇ ਸਾਡੀ ਦੁਕਾਨ ਢਾਹ ਦਿੱਤੀ ਢਾਹ ਕੇ ਉਹਨਾਂ ਨੇ ਸਾਨੂੰ ਕੁਝ ਨਹੀਂ ਦਿੱਤਾ ਅਸੀਂ ਕਿਲਾਵਾਲ ਤੋਂ ਰੇਫਰੈਂਡ ਹੈ ਹੁਣ ਉਹਨਾਂ ਨੇ ਇਹ ਵਾਲਾ ਕੰਮ ਕਰਵਾਤਾ ਵਾ ਚਲੋ ਛੱਟ ਪਤਾ ਨਹੀਂ ਹੁਣ ਡਿੱਗੇ ਆ ਪਰ ਇਹ ਆ ਮੈਨੂੰ ਉਹਨਾਂ ਤੇ ਸ਼ੱਕ ਵਾ ਕਿ ਉਹਨਾਂ ਨੇ ਲਵਾਈ ਇਹੋ ਹੀ ਥੋੜੇ ਭੱਜੇ ਫਿਰਣ ਡੇ ਹੀ ਕੱਲੇ ਹੈਗੇ ਹੀ ਮੈਂ ਤੇ ਇਤਰਾ ਹੀ ਉਹਦੇ 4 ਮਹੀਨੇ ਹੋ ਗਏ ਸਾਨੂੰ ਵਿਹਲੇ ਬੈਠਿਆ ਸਾਨੂੰ ਕੁਝ ਨਹੀਂ ਦੁਕਾਨ ਦਾ ਦਿੱਤਾ ਵੀ ਨਾ ਕੁਝ ਦਿੱਤਾ ਵਾ ਤੇ ਨਾ ਦੁਕਾਨ ਦੇਣ ਡੇ ਆ ਤੇ ਇਸ ਤਰ੍ਹਾਂ ਇਹ ਗੱਲ ਵਾ ਫਿਰ ਉਹਨਾਂ ਨੇ ਕੋਈ ਕਿਸੇ ਨੇ ਧਮਕੀ ਵਾਲੀ ਚਿੱਠੀ ਸੁਟੀ ਫਿਰ ਵੀ ਮੇਰੇ ਘਰ ਵਾਲੇ ਨੂੰ ਚੋੱਕੇ ਲਾਗੇ ਪੁਲਿਸ ਚੋੱਕੇ ਲੱਗੀ ਉਹ ਬੰਦਾ ਲੱਭ ਵੀ ਗਿਆ ਉਹ ਵੱਕ ਵੀ ਗਿਆ ਉਹਨਾਂ ਨੇ ਪੈਸੇ ਥੇਲੇ ਦਾ ਦੇਣ ਲੈਣ ਕਰਕੇ ਤੇ ਉਹਨਾਂ ਨੇ ਮਾਮਲਾ ਜਿਹੜਾ ਰਫਾ ਦਫਾ ਕਰਤਾ ਸਾਨੂੰ ਫਿਰ ਕੁਛ ਨਹੀਂ ਦੇਣ ਦੇ ਸਾਡੇ ਤੇ ਫਿਰ ਇਸ ਤਰ੍ਹਾਂ ਹੀ ਕਰਨ ਦੇ ਹੁਣ ਸੱਟ ਵੀ ਲੱਗ ਗਈ ਆ ਹੁਣ ਮੈਨੂੰ ਤਾਂ ਸ਼ੱਕ ਇਹਨਾਂ ਨੇ ਲਾਈ ਹੈ ਚਿੱਠੀ ਕਿਹੜੀ ਸੀ ਉਹ ਚਿੱਠੀ ਦੇ ਗੋਲਡੀ ਬਟਾੜ ਦੇ ਨਾਂ ਤੇ ਧਮਕੀ ਵਾਲਾ ਪੱਤਰ ਲਿਖਿਆ ਸੀ ਤੇ ਨਾ ਮੁੜ ਕੇ ਪੁਲਸ ਹਨ ਕਿਹੜੀ ਪੁਲਿਸ ਕਿਸੇ ਪਕੜਾ ਦਰਜ ਹੋਇਆ ਸੀ? ਕਾਦੀਆਂ ਵਾਲੀ ਪੁਲਿਸ ਹੀ ਕਾਦੀਆਂ ਵਾਲੀ ਪੁਲਿਸ। ਅਜੇ ਖਾਣੇ ਪੱਕੇ ਦਰਜ ਹੈ। ਹਾਂਜੀ ਕਾਦੀਆਂ ਵਾਲੀ। ਇਹ ਕੋਈ ਤੁਸੀਂ ਕਿਸੇ ਪ੍ਰਸ਼ਾਸਨ ਅਧਿਕਾਰੀ ਲਈ ਜਾਂ ਕਿਸੇ ਨੂੰ ਅੱਜ ਤੱਕ ਨਹੀਂ। ਅਸੀਂ ਬਹੁਤ ਹੀ ਥੱਕ ਗਏ ਐਪਲੀਕੇਸ਼ਨਾਂ ਦੇ ਦੇ ਕੇ ਅਸੀਂ ਸਾਰੀ ਪੁਲਿਸ ਕੋਲ ਅਸੀਂ ਜਿੱਥੇ ਐਸਪੀ ਕੋਲ, ਜਿੱਥੇ ਐਸਪੀ ਕੋਲ ਸਾਰਿਆਂ ਕੋਲ ਗਏ। ਇਹ ਹੈ ਪ੍ਰਸ਼ਾਸਨ ਪੁਲਿਸ ਪ੍ਰਸ਼ਾਸਨ ਨੇ ਕਿਹਾ ਨਹੀਂ ਹੱਡੀ ਸੁਣੀ ਆ ਇਹ ਤਾਂ ਬਹੁਤ ਹੀ ਦੁਖੀਆਂ ਬਹੁਤ ਹੀ ਜ਼ਿਆਦਾ ਦੁਖੀਆਂ ਆ। ਅਸੀਂ 4 ਮਹੀਨੇ ਹੋ ਗਏ ਹੁਣ ਜ਼ਿੰਦਗੀ ਮੌਤ ਦਾ ਸਵਾਲ ਆ। ਕੀ ਹੁਣ ਤੁਹਾਡੇ ਘਰ ਵਾਲੇ ਨੂੰ ਪ੍ਰੋਬਲਮ ਹੋ? ਹੁਣ ਇਹਨਾਂ ਨੂੰ ਸਿਰ 'ਚ ਸੱਟ ਲੱਗੀ ਐ ਕਿਸ ਤਰ੍ਹਾਂ ਕੋਈ ਪਤਾ ਲੱਗਾ ਪਤਾ ਨਹੀਂ ਲੱਗਾ ਪਰ ਮੈਨੂੰ ਇਹਨਾਂ ਤੇ ਸ਼ੱਕਵਾ ਦੁਕਾਨ ਵਾਲਿਆਂ ਤੇ ਸ਼ੱਕ ਆ ਦੁਕਾਨ ਖਾਲੀ ਚ ਕਰਾਉਣਾ ਚਾਹੁੰਦੇ ਸਾਡੇ ਕੋਲ ਇਹਨਾਂ ਨੇ ਮਰ ਪਾਇਆ ਡਿੱਗਣ ਕਰਕੇ ਸੱਟ ਨਹੀਂ ਲੱਗ ਸਕਦੀ ਇਹਨਾਂ ਨੇ ਸੱਟ ਸਾਡੇ ਭਰਾ ਨੂੰ ਡਿੱਗਣ ਕਰਕੇ ਡਿੱਗਣ ਕਰਕੇ ਕੋਈ ਪੀਪੀ ਨਹੀਂ ਵਾਦਾ ਕੋਸ਼ ਨਹੀਂ ਸਭ ਠੀਕ ਆ ਡਾਕਟਰ ਤੁਸੀਂ ਕਹਿੰਦੇ ਤੁਹਾਨੂੰ ਡਾਕਟਰ ਹੁਣ ਕਹਿੰਦੇ 1-2 ਮਹੀਨੇ 'ਚ ਇਹ ਵੀ ਲੱਗ ਸਕਦੇ ਆ 2 ਵੀ ਲੱਗ ਸਕਦੇ ਹੋ ਉਸ ਚਾਹਣਗੇ ਤੇ ਫੇਰ ਪਤਾ ਲੱਗੂਗਾ ਕਿ ਇਹਦੀ ਕੋਈ ਤੁਸੀਂ ਥਾਣੇ ਦਰਖਾਸਤ ਦਿੱਤੀ ਕਿਸੇ ਹੋਂ ਦੀ ਹਾਂਜੀ ਅਸੀਂ ਸੇਖ ਮੈਂ ਥਾਣੇ ਅੱਧਰ ਦਰਖਾਸਤ ਦੇ ਕੇ ਆਏ ਆ ਤੇ ਸਾਡੇ ਤੇ ਕਾਰਵਾਈ ਹੋਣੀ ਚਾਹੀਦੀ ਆ ਸਾਨੂੰ ਇਨਸਾਫ ਦਿੱਤਾ ਜਾਏ ਹਰਜੀਤ ਕੌਰ ਕੀ ਏ ਮਸਲਾ ਮੇਰੇ ਡੈਡੀ ਜੀ ਦੀ ਦੁਕਾਨ ਆ ਕਾਦੀਆਂ ਤੇ ਉਹਨਾਂ ਦੇ ਨਾਲ ਹੀ ਸ਼ੋਰੂਮ ਹੀ ਉਹਨੂੰ ਅੱਗ ਲੱਗੀ ਸੀ ਤੇ ਮੇਰੇ ਡੈਡੀ ਜੀ ਦੀ ਦੁਕਾਨ ਸਹੀ ਹੀ ਪਰ ਉਹਨਾਂ ਦੀ ਸਹੀ ਹੋਣ ਕਰਕੇ ਵੀ ਪਰ ਉਹਨਾਂ ਨੇ ਉਹਨਾਂ ਤੇ ਝੂਠਾ ਇਲਜ਼ਾਮ ਕਰਕੇ ਲਾ ਕੇ ਉਹਨਾਂ ਤੇ ਪਰਚਾ ਦਰਜ ਕੀਤਾ ਉਹਨਾਂ ਦੇ ਪਰਚਾ ਦਰਜ ਹੋਣ ਤੋਂ ਬਾਅਦ ਉਹਨਾਂ ਨੇ ਹੱਡੇ ਤੇ ਉੱਤੇ ਵੀ ਪਰਚਾ ਦਰਜ ਕੀਤਾ ਪਨਾਹ ਦੇਣ ਦੀ ਵਜ੍ਹਾ ਕਰਕੇ ਪਰ ਮੇਰਾ ਬੇਟਾ ਉਸ ਦਿਨ ਹਸਪੀਟਲ ਐਡਮਿਟ ਹੀ ਕਲਸੀ ਦੇ ਉਹਨਾਂ ਨੂੰ ਕਿਹਾ ਸੀ ਪਰ ਉਹ ਨਹੀਂ ਮੰਨੇ ਤੇਰੀ ਪੁਲਿਸ ਨੇ ਪਰਚਾ ਲੁੱਭਿਆ ਕਰਦੀਆਂ ਪੁਲਿਸ ਨੇ ਇਹ ਤੁਸੀਂ ਕਿਸੇ ਅਧਿਕਾਰੀਆਂ ਨੂੰ ਆਪਣੇ ਇਨਸਾਫ ਲੈਣ ਲਈ ਮਿਲੇ ਤੋਂ ਮਿਲੇ ਹਾਂਜੀ ਮੇਰੇ ਡੈਡੀ 4 ਮਹੀਨੇ 5 ਮਹੀਨੇ ਤੋਂ ਧੋੜੇ ਭੱਜੇ ਫਿਰ ਰਹੇ ਪਰ ਕੋਈ ਇਨਸਾਫ ਨਹੀਂ ਮਿਲਿਆ ਹੁਣ ਚਿੱਠੀ ਵੀ ਮਿਲ ਗਈ ਉਹਨਾਂ ਨੇ ਇਹ ਵੀ ਕਹਿ ਦਿੱਤਾ ਉਹਦੇ ਵਿੱਚ ਕਿ ਉਹ ਅੱਗ ਵੀ ਉਹਨਾਂ ਨੇ ਲਾਈ ਹੋਈ ਆ ਮਤਲਬ ਜਿਹੜੀ ਚਿੱਟੀ ਛੁੱਟੀ ਉਹ ਵੀ ਲੱਗੀ ਹੋਈ ਪਰ ਉਹਨਾਂ ਨੂੰ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ ਮੇਰੇ ਡੈਡੀ ਇਨਸਾਫ ਦੇ ਚੱਕਰ ਵਿੱਚ ਇੱਧਰ ਉੱਧਰ ਜਾਂਦੇ ਹੀ ਪਰ ਜਦੋਂ ਕਾਦੀਆਂ ਉੱਥੇ ਗਏ ਆ ਉਹਨਾਂ ਨੂੰ ਉੱਥੇ ਸਾਨੂੰ ਨਹੀਂ ਪਤਾ ਗਏ ਕਾਦੀਆਂ ਵਾ ਕਿੰਨੇ ਸੱਟ ਲਾਈ ਆ ਪਰ ਲਾਈ ਉਹਨਾਂ ਨੇ ਕਿਉਂਕਿ ਉਹ ਕਾਦੀਆਂ ਗੇ ਪਰ ਹੁਣ ਜਿੰਨੀ जख्मी ਹਾਲ ਤਾਂ ਉਹਦੇ ਵਿੱਚ ਲੱਗਦਾ ਨਹੀਂ ਕਿ ਉਹ ਉਹਨਾਂ ਦਾ ਐਕਸੀਡੈਂਟ ਹੋਇਆ ਜਾਂ ਉਹਨਾਂ ਦੇ ਸਿਰ ਤੇ ਮਤਲਬ ਕਿ ਇਦਾਂ ਸੱਟ ਲੱਗੀ ਜਿੰਨੀ ਸੱਟ ਲੱਗੀ ਉਹ ਸਿਰ ਤੇ ਲੱਗਣ ਕਰਕੇ ਲੱਗੀ ਉਹਨਾਂ ਦੀ ਹੁਣ ਸਾਨੂੰ ਇਨਸਾਫ ਚਾਹੀਦਾ ਕਿਸੇ ਨੇ ਨਹੀਂ ਲਾਈ ਉਹਨਾਂ ਨੇ ਲਾਈ ਅਹੀਂ ਕਿੰਨੇ ਉਹਨਾਂ ਨੇ ਲਾਈ ਆ ਤੇ ਜੇ ਉਹਨਾਂ ਨੂੰ ਜੇ ਮੇਰੇ ਡੈਡੀ ਨੂੰ ਖਤਰਾ ਸਾਨੂੰ ਵੀ ਇਹਨਾਂ ਤੋਂ ਬਾਅਦ ਸਾਨੂੰ ਵੀ ਖਤਰਾ ਹੈਗਾ ਉਹਨਾਂ ਦਾ ਸੰਜੀਵ ਕੁਮਾਰ ਡੈਡੀ ਦੇ ਨਾਲ ਜਿੰਨਾਂ ਦੀ ਦੁਕਾਨ ਸੀ ਸੰਜੀਵ ਸੰਜੀਵ ਕੁਮਾਰ ਰਣਜੀਤ ਕੁਮਾਰ ਉਹਨਾਂ ਨੇ ਹੀ ਲਾਈ ਆ ਤੇ ਉਹਨਾਂ ਨੇ ਸਭ ਕੁਝ ਕੀਤਾ ਵਾ ਫਿਰ 16 1 25 ਦੀ ਰਾਤ ਹੈ ਜਦੋਂ ਦੁਕਾਨ ਨੂੰ ਕੋਈ ਕਰੀਬ ਰਾਤ ਕਾਫੀ ਟਾਈਮ ਦੇ ਬਾਅਦ ਜਿਹੜੀ ਅੱਗ ਲੱਗੀ ਨੇ ਸਾਰੇ ਹੋ ਗਿਆ ਤਕਰੀਬਨ ਤੇ ਉਹਦੇ ਵਿੱਚ ਪਹਿਲਾਂ ਤੇ ਦੋਵੇਂ ਧਰਾਂ ਨੂੰ ਬੈਠ ਕੇ ਥਾਣੇ ਤੇ ਇਹ ਦੇਖਿਆ ਗਿਆ ਕਿ ਅੱਗ ਪਤਾ ਨਹੀਂ ਕੋਈ ਚਿੰਗਿਆੜੀ ਨਾਲ ਲੱਗੀ ਜਾਂ ਉਸ ਤਰ੍ਹਾਂ ਲੱਗੀ ਹੈ ਨਾ ਫਿਰ ਜਦੋਂ ਵੀਡੀਓ ਚੈੱਕ ਕੀਤੀ ਗਿਆ ਵੀਡੀਓ ਵਿੱਚ ਬੰਦਾ ਅੱਗ ਲਾਉਂਦਾ ਜਿਹੜਾ ਉਹ ਦਿਖਾਈ ਦਿੱਤਾ ਹੈ ਜਿਹੜਾ ਮਦਈ ਪਾਰਟੀ ਸੀਗੀ ਉਹਨਾਂ ਨੇ ਇਹ ਬਿਆਨ ਵੀ ਲਿਖਤੀ ਦਿੱਤਾ ਕਿ ਜਿਹੜੀ ਇਹ ਅੱਗ ਲਗਾ ਰਿਹਾ ਇਹ ਸਾਡਾ ਮੁਲਜ਼ਮ ਜਿਹੜਾ ਉਹ ਲਖਵਿੰਦਰ ਸਿੰਘ ਹੀ ਹੈ ਤੇ ਲਖਵਿੰਦਰ ਸਿੰਘ ਜਿਹੜਾ ਸਾਡੇ ਕੋਲ ਕਾਫੀ ਧੀਰ ਫੜਿਆ ਨਹੀਂ ਗਿਆ ਅਸੀਂ ਕਾਫੀ ਕੋਸ਼ਿਸ਼ ਕੀਤੀ ਉਹਦੇ ਬਿਹਾਫ ਤੇ ਫਿਰ ਨਾਂ ਦੇਣ ਦੇ ਵਿੱਚ ਜਿਹੜਾ ਵਾ ਤੇ ਧੀਜਾਈ ਜਿਹੜੇ ਜੋ ਨਾਮਦ ਗਏ ਸੀਗੇ ਤੇ ਉਹ ਜਿਹੜਾ ਹਾਈ ਕੋਰਟ ਤੱਕ ਵੀ ਇਹੀ ਗੱਲ ਹੀ ਮਨਜੋਗ ਅਦਾਲਤ ਹਾਈ ਕੋਰਟ ਦੇ ਵਿੱਚ ਵੀ ਇਹੀ ਗੱਲ ਹੋਈ ਕਿ ਜਿਹੜੀ ਇਹ ਅੱਗ ਲੱਗੀ ਹੈ ਇਹਦੇ ਵਿੱਚ ਹੋਪ ਉਹ ਸਾਰੇ ਜਿਹੜੇ ਫੋਟੋ ਚ ਵੀਡੀਓਜ਼ ਆਉਂਦਾ ਉਹ ਲਖਵਿੰਦਰ ਸਿੰਘ ਹੀ ਹੈ ਤੇ ਮਦਈ ਨੇ ਵੀ ਆਪਣਾ ਮਦਈ ਨੇ ਵੀ ਆਪਣਾ ਬਿਆਨ ਦਿੱਤਾ ਹੈ ਕਿ ਇਹ ਜਿਹੜੀ ਅੱਗ ਲਗਾਈ ਹੈ ਇਹ ਮੇਰੇ ਨਾਲ ਝਗੜਾ ਚੱਲਦਾ ਸੀ ਮੇਰੀ ਅੱਗ ਇੰਨੀ ਲਗਾਈ ਹੈ ਪੁਲਿਸ ਨੇ ਜਾਂਚ ਕੀਤੀ ਹੈ ਕਿ ਵੀ ਵੀਡੀਓ ਕਲੀਪ ਲਖਵਿੰਦਰ ਸਿੰਘ ਦੀ ਸੀ ਬਿਲਕੁਲ ਅਸੀਂ ਇਹ ਪਹਿਲਾਂ ਕਹਿ ਚੁੱਕੇ ਹਾਂ ਮਾਨਜੋਗ ਦਾਲ ਤੇ ਵਿੱਚ ਵੀ ਉਹ ਉਹ ਜਿਹੜੇ ਆ ਉਹ ਲਖੰਦਰ ਸਿੰਘ ਨਾਲ ਮੈਚ ਕਰਦੇ ਆ। ਬਾਕੀ ਕਿੱਥੀ ਛੋਟਾ ਦਾ ਕਮਾਲ ਆ ਸਾਡਾ। ਇਹ ਛਿੱਠੀ ਨਾਲ ਕੋਈ ਇਹਦਾ ਕੋਈ ਲੈਣ ਦੇ ਨਹੀਂ ਇਹ ਚ ਕੋਈ ਕਾਰਨ ਸਾਹਮਣੇ ਨਹੀਂ ਆਇਆ ਉਹ ਬੰਦਾ ਕਹਿੰਦਾ ਮੈਂ ਡਿਪਰੈਸ਼ਨ ਦੇ ਵਿੱਚ ਸੀ। ਉਹਨਾਂ ਦੀ ਦੁਕਾਨ ਵੀ ਅਮੋ ਸਾਹਮਣੇ ਐ ਤੇ ਡਿਪਰੈਸ਼ਨ ਕਰਕੇ ਜਿਹੜਾ ਵੀ ਕੰਮ ਹੋਇਆ ਬਾਕੀ ਇਹ ਅੱਗ ਨਾਲ ਉਹਦਾ ਕੋਈ ਸਬੰਧ ਨਹੀਂ ਹੈ। ਤੇ ਪਰਿਵਾਰ ਕਹਿ ਰਿਹਾ ਵੀ ਕਿੱਤੀ ਸੁਠਣ ਵਾਲੇ ਦਾ ਤੇ ਇਹ ਦੁਕਾਨ ਦਾ ਕੋਈ ਸਮਝੌਤਾ ਹੋ ਚੁੱਕਾ। ਇਹ ਮੇਰੇ ਨੋਟਿਸ ਕੋਈ ਨਹੀਂ ਹੈ। ਏਰੀਆ ਏਰੀਆ ਫਰੋਤੀ ਦਾ ਜਾਂ ਇਹ ਕਿੱਥੀ ਸੁੱਟੀ ਗਈ ਆ ਇਹਦੇ ਵਿੱਚ ਕੋਈ ਕਲੀਅਰ ਨਹੀਂ ਹੈ ਅਜòn ਕੌਣ ਬੰਦੇ ਸੀ ਇਹ ਤਾਂ ਬੰਦਾ ਪਹਿਲਾਂ ਇਹ ਫੜ ਕੇ ਅੰਦਰ ਦੇ ਜਿਹੜਾ ਉਹ ਦੇਤਾ ਹੈ ਉਹ ਰੈਸਟ ਪਾਲੀ ਉਹਨਾਂ ਨੇ ਕਹਿਣਾ ਵੀ ਨੌਕਰ ਕਿੱਥੀ ਬੰਗਾਲਾ ਬੰਦਾ ਜਿਹੜਾ ਸੀਗਾ ਉਹ ਮੁੰਡਾ ਸੀ ਦੁਕਾਨ ਵਾਲਾ ਉਹਨੇ ਤਾਂ ਹੀ ਪਰਚਾ ਦਿੱਤਾ ਸੀ ਦੁਕਾਨ ਵਾਲਾ ਜਿਹੜਾ ਅਰੈਸਟ ਪਈ ਉਹਦੀ ਦੇਖੋ ਜੀ ਇਹ ਜੋ ਮਤੇਈ ਨੇ ਬਾਈ ਨੇ ਪਰਚਾ ਦਰਜ ਕਰਾਇਆ ਇਨਵੈਸਟੀਗੇਸ਼ਨ 'ਤੇ ਵੀ ਇਹ ਹੌਪ ਕੋ ਆਏ ਉਹਦੇ ਤੇ ਉਹ ਸਾਰਾ ਕੁਝ ਜਿਹੜਾ ਉਹਦੇ ਵਿਵਹਾਰਤੀ ਹੋਇਆ ਕੰਪਲੇਨਰ ਜਿਹੜਾ ਸਾਰਾ ਸ਼ੱਕ ਜਿਹੜਾ ਇਹਦੇ ਤੇ ਯਾਰ ਕਰ ਰਿਹਾ ਹੈ